ਮਰਨ ਮੂਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਸੂਰੇ ਸੇਈ ਆਗੈ ਆਖੀਐ, ਦਰਗਹਿ ਪਾਵਹਿ ਸਾਚੀ ਮਾਣੋ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਪਰਮ ਸਨਮਾਨਯੋਗ ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਅਤੇ ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗ ਹਨ ਜੋ ਸ਼ਹੀਦਾਂ ਨੂੰ ਯਾਦ ਕਰ ਰਹੇ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਸਤਿਗੁਰੂ ਜੀ ਨੇ ਸਾਡੇ ਸਭਨਾਂ ਦੀ ਖਾਤਰ ਸਰਬੰਸ ਹੀ ਦਾਨ ਕਰ ਦਿੱਤਾ। ਚਮਕੌਰ ਸਾਹਿਬ ਦੀ ਜਦੋਂ ਅਸੀਂ ਸਾਖੀ ਸੁਣਦੇ ਹਾਂ, ਉਹ ਵਾਰਤਾ, ਉਹ ਘਟਨਾ ਸੁਣਦੇ ਹਾਂ, ਅੱਲਾ ਯਾਰ ਖਾਂ ਦਾ ਬਚਨ ਚੇਤੇ ਆ ਜਾਂਦਾ ਹੈ, ਕਲਗੀਧਰ ਪਾਤਸ਼ਾਹ ਵਿੱਚ ਪ੍ਰੇਮ ਕਿੰਨਾ ਹੈ। ਸਤਿਗੁਰੂ ਜੀ ਦੇ ਬਾਬਤ ਅੱਲਾ ਯਾਰ ਖਾਂ ਲਿਖਦਾ ਹੈ, ਕਲਗੀਧਰ ਪਾਤਸ਼ਾਹ ਜੀ ਕਹਿੰਦੇ ਖੇਮੇ ਦੇ ਵਿੱਚੋਂ ਨਿਕਲੇ ਹਨ, ਸਿੰਘ ਆਰਾਮ ਕਰ ਰਹੇ ਸਨ। ਪਾਤਸ਼ਾਹ ਜੀ ਕਿਸੇ ਦੇ ਵਾਲ ਖਿਲਰੇ ਨੇ, ਉਹ ਸਮੇਟ ਰਹੇ ਨੇ। ਪ੍ਰੇਮ ਦੀ ਗਾਥਾ ਹੈ ਜੀ ਸਾਧ ਸੰਗਤ ਜੀ। ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਨਾ ਤੇ ਚੇਤੇ ਰੱਖਿਓ, ਜਿਹਦੇ ਵਿੱਚ ਪ੍ਰੇਮ ਨਹੀਂ ਨਾ, ਉਹ ਫਿਰ ਐਵੇਂ ਵਾਧੂ ਘਾਟੂ ਗੱਲਾਂ ਹੀ ਨੇ। ਹਰ ਜਸ ਸੁਨਹਿ ਨਾ ਹਰ ਗੁਣ ਗਾਵਹਿ, ਬਾਤਨ ਹੀ ਅਸਮਾਨ ਗਿਰਾਵੇ ਵਾਲੀ ਗੱਲ ਹੈ ਜੇ ਪ੍ਰੇਮ ਨਹੀਂ। ਜਿੱਥੇ ਪ੍ਰੇਮ ਆ ਜਾਂਦਾ ਉੱਥੇ ਸਮਾਂ, ਉੱਥੇ ਫਿਰ ਕੋਈ ਮਰਿਆਦਾ ਨਹੀਂ ਰਹਿੰਦੀ, ਸਮੇਂ ਤੋਂ ਪਰੇ, ਮਰਿਆਦਾ ਤੋਂ ਪਰੇ ਹੋ ਜਾਂਦਾ ਹੈ। ਸਤਿਗੁਰੂ ਜੀ ਦੇ ਬਾਬਤ ਲਿਖਦਾ ਹੈ ਅੱਲਾ ਯਾਰ ਖਾਂ, ਕਿਹੋ ਜਿਹਾ ਉਹ ਮੁਰਸ਼ਿਦ ਹੈ ਪਾਤਸ਼ਾਹ ਕਲਗੀਧਰ। ਫਰਮਾਉਂਦੇ ਹਨ, ਕਭੀ ਚੂਮਾ ਹਲਕੂਮ ਦਹਨ ਚੂਮਨੇ ਬੈਠੇ। ਹਲਕੂਮ ਕਹਿੰਦੇ ਨੇ ਜੀ ਗਲੂਏ ਮੁਬਾਰਕ ਨੂੰ।
ਤੇ ਦਹਿਨ ਕਹਿੰਦੇ ਹਨ ਮੱਥੇ ਨੂੰ, ਮਸਤਕ ਨੂੰ। ਕਭੀ ਚੂਮਾ ਹਲਕੂਮ ਦਹਿਨ ਚੂਮਨੇ ਬੈਠੇ, ਜਬ ਪਾਏ ਤੇ ਆਏ ਤੋ ਚਰਨ ਚੂਮਨੇ ਬੈਠੇ। ਕਲਗੀਧਰ ਪਾਤਸ਼ਾਹ ਤੂੰ ਕਿੱਡਾ ਵੱਡਾ ਮੁਰਸ਼ਿਦ ਹੈ, ਮੈਂ ਅੱਜ ਤੱਕ ਵੇਖਿਆ ਨਹੀਂ ਕੋਈ ਸ਼ਾਗਿਰਦ ਦੇ ਪੈਰਾਂ 'ਚ ਬਹਿ ਕੇ ਤੇ ਪੈਰ ਚੁੰਮੇ, ਮਸਤਕ ਚੁੰਮੇ, ਗਲੂਆ ਮੁਬਾਰਕ ਚੁੰਮੇ, ਤੂੰ ਧੰਨ ਹੈ। ਜੋ ਹੁਕਮ ਕੀਤਾ ਹੈ ਛੋਟੇ ਸਾਹਿਬਜ਼ਾਦਿਆਂ ਦੀ ਜੋ ਪਾਵਨ ਸ਼ਹਾਦਤ ਦਾ ਜ਼ਿਕਰ ਕਰਨਾ। ਜਦੋਂ ਕਹਿੰਦੇ ਸਰਸਾ ਦੇ ਕਿਨਾਰੇ ਤੇ ਵਿਛੋੜਾ ਹੋਇਆ ਨਾ, ਸਾਧ ਸੰਗਤ ਜੀ ਇਕਾਗਰਤਾ ਬਣਾਉਣੀ ਆ ਆਪਾਂ। ਸਰਸਾ ਨਦੀ ਤੇ ਵਿਛੋੜਾ ਪਿਆ। ਪਹਿਲਾਂ ਪਾਤਸ਼ਾਹ ਜੀ ਨੇ ਵੱਡੀ ਸਿੱਖਿਆ ਦਿੱਤੀ ਵੀ ਭਾਈ ਸਿੱਖਾ ਤੂੰ ਆਪਣਾ ਨਿਤਨੇਮ ਕਦੇ ਨਾ ਛੱਡੀ। ਜਿੱਥੇ ਢਾਲਾਂ ਤੇ ਕਿਰਪਾਨਾਂ ਖੜਕ ਰਹੀਆਂ ਨੇ, ਉੱਥੇ ਸਰੰਦਾ ਵੀ ਖੜਕ ਰਿਹਾ ਸੀ ਤੇ ਪਾਤਸ਼ਾਹ ਮੁਖੋਂ ਗਾਉਂਦੇ ਨੇ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਇਹ ਵਾਰਤਾ ਹੋਈ, ਇਹ ਘਟਨਾ ਹੋਈ। ਸਰਸਾ ਨਦੀ ਦੇ ਵਿੱਚ ਵੀ ਪ੍ਰਵੇਸ਼ ਕੀਤਾ। ਜਦੋਂ ਬਾਹਰ ਆਏ ਕਹਿੰਦੇ ਤਿੰਨ ਦਸਤੇ ਬਣ ਗਏ, ਤਿੰਨ ਜਥੇ ਬਣ ਗਏ। ਇੱਕ ਜਥਾ ਜਿਹੜਾ ਹੈ ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਨਾਲ ਸਿੱਖ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਪੰਜ ਵੀਰ, ਪੰਜ ਪਿਆਰੇ ਸਾਹਿਬਾਨ ਆਦਿਕ ਸਿੱਖ। ਇੱਕ ਜਥਾ ਹੈ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਦੇਵਾ ਕੌਰ ਜੀ, ਨਾਲ ਭਾਈ ਮਨੀ ਸਿੰਘ ਆਦਿਕ ਸਿੱਖ। ਇੱਕ ਜਥਾ ਹੈ ਜੀ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇੱਕ ਦਾਸੀ ਦਾ ਜ਼ਿਕਰ ਆਉਂਦਾ ਤੇ ਇੱਕ ਭਾਈ ਦੁਨਾ ਸਿੰਘ ਜੀ ਹੰਡੂਰੀਆ। ਇਹ ਚਾਰ ਜਿਹੜੇ ਹਨ ਇੱਕ ਜਥੇ ਵਿੱਚ ਵੱਖਰੇ ਹੋ ਗਏ। ਜਦੋਂ ਇਸ ਤਰ੍ਹਾਂ ਪਰਿਵਾਰ ਦਾ ਵਿਛੋੜਾ ਹੋ ਗਿਆ, ਰਸਤੇ ਵਿੱਚ ਜਾਂਦਿਆਂ ਮਾਤਾ ਜੀ ਦੇ ਨਾਲ ਸਾਹਿਬਜ਼ਾਦੇ ਵਾਰਤਾਲਾਪ ਕਰਦੇ ਨੇ, ਮਾਤਾ ਜੀ ਹੁਣ ਆਪਾਂ ਜਾਣਾ ਕਿੱਧਰ ਨੂੰ? ਕਹਿੰਦੇ ਵੀ ਆਪਾਂ ਜਾਣਾ ਵੀ ਕਲਗੀਧਰ ਪਿਤਾ ਕੋਲ, ਤੁਹਾਡਾ ਜੋ ਪਿਤਾ ਹੈ ਨਾ ਕਲਗੀਧਰ ਪਾਤਸ਼ਾਹ, ਉਹਦੇ ਵੱਲ ਨੂੰ ਚੱਲੇ ਹਾਂ। ਤੇ ਰਾਹ ਦੇ ਵਿੱਚ ਕਹਿੰਦੇ ਸਮਾਂ ਪਾਏ ਕੇ ਜਦੋਂ ਅਗਾਂਹ ਵਧੇ ਤੇ ਉੱਥੇ ਇੱਕ ਛੋਟੀ ਜਿਹੀ ਕੁਮਾ ਮਾਸ਼ਕੀ ਦੀ ਸ਼ਾਨ ਆਸਰਾ ਲੱਭ ਰਹੇ ਸਨ, ਕਿਉਂਕਿ ਠੰਡ ਦਾ ਸਮਾਂ ਅੱਜ ਵੇਖੋ ਅਸੀਂ ਕਿਵੇਂ ਸੁੰਗੜ ਸੁੰਗੜ ਬਹਿਨੇ ਹਾਂ, ਬੜੇ ਸਾਡੇ ਕੋਲ ਸਾਧਨ ਹਨ, ਪਰ ਉਹ ਇਸ ਤਰ੍ਹਾਂ ਦਾ ਸਮਾਂ ਨਹੀਂ ਸੀ, ਬਹੁਤ ਭਿਆਨਕ ਸੀ ਸਾਡੇ ਵਾਸਤੇ। ਬਾਬਾ ਜੀ ਤੇ ਮਾਤਾ ਜੀ ਜਾ ਰਹੇ ਨੇ, ਚਰਨਾਂ ਵਿੱਚ ਜੋੜਾ ਹੈ ਕਿ ਨਹੀਂ ਪਤਾ ਨਹੀਂ, ਕੱਪੜੇ ਲੀੜੇ ਜਿਹੜੇ ਹਨ ਉਹ ਗਿੱਲੇ ਹਨ ਕਿਉਂਕਿ ਸਰਸਾ ਵਿੱਚੋਂ ਨਿਕਲੇ ਨੇ, ਉਹ ਗਿੱਲੇ ਨੇ। ਇਹ ਜੰਗਲੀ ਰਾਹ ਹੈ ਜੀ, ਜਦੋਂ ਅਸੀਂ ਜਾਂਦੇ ਹਾਂ ਪਰਿਵਾਰ ਵਿਛੋੜੇ ਤੋਂ ਇੱਧਰ ਵੱਲ ਨੂੰ, ਰੋਪੜ ਵੱਲ ਨੂੰ, ਤੇ ਉੱਥੇ ਉਹ ਜੰਗਲੀ ਜਿਹਾ ਇਲਾਕਾ ਹੈ, ਬਹੁਤਾ ਕੋਈ ਵਸੇਰੂ ਨਹੀਂ ਹੈ। ਉਹ ਜੰਗਲ ਵਿੱਚ ਜਾ ਰਹੇ ਨੇ ਚੱਲੇ। ਜੇ ਤੇ ਅਸੀਂ ਇਹ ਸੁਣਨਾ ਹੈ ਤੇ ਫਿਰ ਤੇ ਬਾਹਰ ਹੀ ਧਿਆਨ ਰੱਖੋ ਤੁਸੀਂ, ਕੇਵਲ ਅੱਖਾਂ ਖੋਲੀਆਂ ਰੱਖੋ ਤੇ ਬੰਦਾ ਆਉਂਦਾ ਜਾਂਦਾ ਦਿਸਦਾ ਰਹੇਗਾ, ਜਾਂ ਘਰ ਦੀ ਚਿੰਤਾ ਵੀ ਜਾ ਕੇ ਸਹਾਵਾਂਗੇ। ਪਰ ਜੇਕਰ ਤੁਸੀਂ ਵੇਖਣਾ ਨੇ ਇਤਿਹਾਸ ਤੇ ਤੁਹਾਨੂੰ ਅੱਖਾਂ ਮੀਟਣੀਆਂ ਪੈਣਗੀਆਂ ਤੇ ਸੁਰਤ ਉੱਥੇ ਲਿਜਾਣੀ ਪੈਣੀ। ਉਹ ਸੁਰਤ ਲੈ ਜਾਈਏ ਆਪਾਂ ਥੋੜਾ ਜਿਹਾ ਚਿਰ ਸਮਾਂ ਹੈ ਤੇ ਚਲੋ ਸੀਮਤ ਹੀ ਥੋੜਾ ਜਿਹਾ ਵੱਧ ਹੀ ਲਾਉਣਾ ਪੈਣਾ, ਮਾਫ ਕਰਨਾ ਜੀ। ਕਹਿੰਦੇ ਬਾਬਾ ਜੀ ਤੇ ਮਾਤਾ ਜੀ ਜਾ ਰਹੇ ਨੇ, ਅੱਗੋਂ ਆਸਰਾ ਲੱਭ ਰਹੇ ਨੇ, ਕੁੰਮਾ ਮਾਸ਼ਕੀ ਦੀ ਛੰਨ ਆ ਗਈ। ਪਹਿਲਾਂ ਨਾਮ ਸੀ ਇਹਦਾ ਕੁੰਮਾ ਮਾਸ਼ਕੀ, ਹਿੰਦੂਆਂ ਦੇ ਜਿਹੜਾ ਮੁਸਲਮਾਨਾਂ ਦੇ ਅਤਿਆਚਾਰ ਤੋਂ ਬਾਅਦ ਇਹਦਾ ਨਾਮ ਕਰੀਮ ਬਖਸ਼ ਰੱਖ ਦਿੱਤਾ। ਕਈ ਕੱਕਾ ਕੀਮਾ ਵੀ ਕਹਿੰਦੇ। ਸੋ ਇਸ ਤਰ੍ਹਾਂ ਉਹਦੀ ਛੰਨ ਦੇ ਵਿੱਚ ਬਾਹਰ ਮਾਤਾ ਜੀ ਨੇ ਦਸਤਕ ਦਿੱਤੀ। ਇਹ ਕਰੀਮ ਬਖਸ਼ ਵੇਖ ਕੇ, ਕੁੰਮਾ ਮਾਸ਼ਕੀ ਵੇਖ ਕੇ ਬੜਾ ਪ੍ਰਸੰਨ ਹੋਇਆ। ਅੰਦਰ ਜੋ ਛੰਨ ਸੀ ਉਹ ਘਾਹ ਦੀ ਬਣਾਈ ਹੋਈ, ਉੱਥੇ ਇੱਕ ਛੋਟਾ ਜਿਹਾ ਪਲੰਘਾ ਸੀ। ਉਸ ਪਲੰਘੇ ਉੱਪਰ ਬਾਹਰੋਂ ਲਿਆ ਕੇ ਕੂਲਾ ਜਿਹਾ ਘਾਹ ਵਿਛਾ ਦਿੱਤਾ ਤੇ ਮਾਤਾ ਜੀ ਤੇ ਜਿਹੜੇ ਸਾਹਿਬਜ਼ਾਦੇ ਹਨ ਉੱਥੇ ਵਿਰਾਜ ਗਏ। ਤੇ ਫਿਰ ਕਹਿਣ ਲੱਗੇ ਆਪਣੇ ਮੁਖੋਂ, ਮਾਤਾ ਜੀ ਤੁਸੀਂ ਕੁਝ ਛਕਣਾ ਹੋਵੇਗਾ, ਪਰ ਮੈਂ ਤੇ ਤੁਰਕ ਹਾਂ, ਤੁਸੀਂ ਮੇਰੇ ਹੱਥੋਂ ਕੋਈ ਛਕਣਾ ਨਹੀਂ, ਤੇ ਮੈਂ ਇੱਥੇ ਲਾਗੇ ਇੱਕ ਬੀਬੀ ਲਕਸ਼ਮੀ ਹੈ, ਉਹਦੇ ਪਾਸ ਬੇਨਤੀ ਕਰਕੇ ਆਪ ਜੀ ਦੇ ਵਾਸਤੇ ਕੁਝ ਖਾਣ ਵਾਸਤੇ ਲਿਆਉਂਦਾ। ਅੱਜ ਦੀ ਰਾਤ ਉੱਥੇ ਠਹਿਰੇ ਸਨ। ਇਸ ਤਰ੍ਹਾਂ ਇਹ ਰਾਤ ਬਤੀਤ ਹੋਈ। ਅਗਲਾ ਦਿਨ ਆਇਆ, ਇੱਧਰ ਜਿਹੜਾ ਗੰਗੂ ਬ੍ਰਾਹਮਣ, ਗੰਗੂ ਪਾਪੀ ਵੀ ਕਹਿ ਦਿੰਦੇ, ਉਹ ਤੇ ਉਹਦਾ ਭਰਾ ਜਿਹੜਾ ਉਹ ਆਪਣੇ ਲੱਭਦੇ ਆ ਵੀ ਉੱਥੇ ਸਾਰਾ ਪਰਿਵਾਰ ਵਿਛੜਿਆ ਹੋਵੇਗਾ, ਕੋਈ ਮਿਲ ਹੀ ਜਾਵੇ ਰਾਹ ਦੇ ਵਿੱਚ। ਉਹ ਲੱਭਦੇ ਆ ਤੇ ਇੱਥੇ ਕੁੰਮਾ ਮਾਸ਼ਕੀ ਦੇ ਪਾਸ ਆ ਗਏ। ਇਹਨੇ ਵੇਖਿਆ ਹਿਰਦੇ ਕਰਕੇ ਤੇ ਕਪਟ ਹੈ ਇਹਦੇ, ਪਰ ਮੁਖੋਂ ਬੜਾ ਮਿੱਠਾ ਬੋਲਦਾ। ਤੇ ਮਾਤਾ ਜੀ ਨੂੰ ਬੇਨਤੀ ਕਰਦਾ, ਮਾਤਾ ਜੀ ਆਓ ਮੇਰੇ ਘਰ ਵਿੱਚ ਥੋੜਾ ਸਮਾਂ ਠਹਿਰੋ, ਮੈਂ ਆਪ ਜੀ ਦੀ ਬੜੀ ਸੇਵਾ ਕੀਤੀ ਸੀ ਅਨੰਦਪੁਰ ਸਾਹਿਬ ਵਿੱਚ, ਰਸੋਈਆ ਸੀ ਉੱਥੇ, ਸੇਵਕ ਸੀ। ਇਹ ਭਾਈ ਦੁੰਨਾ ਸਿੰਘ ਹਡੂਰੀਆ ਨੇ ਲਿਖੇ ਨੇ, ਕਿਉਂਕਿ ਨਾਲ ਹੈ ਨਾ ਮਾਤਾ ਜੀ। ਉਹਨਾਂ ਨੇ ਆਪਣੇ ਹਸਤ ਕਮਲਾਂ ਨਾਲ ਇਹ ਜਿਹੜੀ ਸਾਖੀ ਸਾਰੀ ਲਿਖੀ ਹੈ, ਭਾਈ ਦੁੰਨਾ ਸਿੰਘ ਹਡੂਰੀਆ, ਤੁਸੀਂ ਖੁਦ ਪੜ੍ਹ ਵੀ ਸਕਦੇ ਹੋ। ਤੇ ਫਿਰ ਮਾਤਾ ਜੀ ਅਗਲੀ ਰਾਤ ਜਿਹੜੀ ਹੈ ਗੰਗੂ ਬ੍ਰਾਹਮਣ ਦੇ ਪਾਸ ਠਹਿਰ ਗਏ। ਉੱਥੇ ਉਹਨਾਂ ਨੂੰ ਪੰਜ ਮੋਹਰਾਂ ਤੇ ਚੂੜੀਆਂ ਆਦਿ ਦੇ ਕਰਕੇ ਸਨਮਾਨਿਤ ਕੀਤਾ। ਤੇ ਫਿਰ ਅਗਾਂਹ ਜਾ ਕੇ ਜਿਹੜਾ ਹੈ ਗੰਗੂ ਬ੍ਰਾਹਮਣ ਦੇ ਘਰ ਵਿੱਚ ਠਹਿਰ ਗਏ। ਤੇ ਗੰਗੂ ਨੇ ਕੀ ਕੀਤਾ, ਕਹਿੰਦੇ ਲਸੂੜੇ ਦੀ ਰੋਟੀ ਤਿਆਰ ਕੀਤੀ। ਲਸੂੜਾ ਜੀ ਉਹ ਬੜਾ ਕੈੜਾ ਜਿਹਾ ਹੁੰਦਾ ਹੈ ਖਾਣ ਨੂੰ। ਆ ਬੀਬੀਆਂ ਕੀ ਵਰਤ ਵਰਤ ਰੱਖਦੀਆਂ ਹੋਣਗੀਆਂ ਹਿੰਦੂ ਧਰਮ ਦੀਆਂ, ਤੇ ਉਹ ਛਕਦੀਆਂ ਨੇ ਵਰਤ ਦੇ ਵਿੱਚ।
ਉਹ ਲਸੂੜੇ ਦੀ ਰੋਟੀ ਅੱਗੇ ਰੱਖ ਦਿੱਤੀ ਤੇ ਮਾਤਾ ਜੀ ਨੇ ਆਖਿਆ ਵੀ ਗੰਗੂ, ਤੈਨੂੰ ਪਤਾ ਨਹੀਂ, ਰਾਜ ਮਹਿਲਾਂ ਵਿੱਚੋਂ ਆਏ ਹਾਂ ਤੇ ਇਹ ਤੇ ਸਾਡੇ ਕੁੱਤੇ ਨਹੀਂ ਖਾਂਦੇ। ਤੇ ਕਪਟ ਦਾ ਮਾਰਿਆ ਹੋਇਆ ਮਾਤਾ ਜੀ ਤੋਂ ਕੁਝ ਕੁ ਮੋਹਰਾਂ ਲੈ ਲਈਆਂ। ਉਹ ਜਦੋਂ ਪੋਟਲੀ ਖੋਲ੍ਹੀ, ਇਹਨੇ ਵੇਖ ਲਈ ਉਹ ਮੋਹਰਾਂ ਵਾਲੀ, ਤੇ ਪੋਟਲੀ ਦੇ ਵਿੱਚੋਂ ਮੋਹਰਾਂ ਕੱਢ ਕੇ ਦਿੱਤੀਆਂ ਵੀ ਜਾ ਕੁਝ ਬੱਚਿਆਂ ਨੂੰ ਛਕਣ ਵਾਸਤੇ ਲਿਆ ਕੇ ਦੇ। ਇਹਨੇ ਗੰਗੂ ਨੇ ਕੀ ਕੀਤਾ, ਰਾਹ ਦੇ ਵਿੱਚੋਂ ਜਿਹੜਾ ਹੈ ਉੱਥੇ ਦੁਕਾਨ ਤੇ ਗਿਆ ਤੇ ਪਤਾਸੇ ਖਰੀਦ ਲਏ। ਆਪ ਆਉਂਦਾ ਆਉਂਦਾ ਖਾ ਰਿਹਾ, ਸਤਿਕਾਰ ਨਹੀਂ ਹਿਰਦੇ ਦੇ ਵਿੱਚ। ਕੁਝ ਕੁ ਉਸ ਤਰ੍ਹਾਂ ਹੀ ਖਾ ਲਏ ਇਹਨੇ ਆਉਂਦੇ ਨੇ ਤੇ ਬਾਕੀ ਜਿਹੜੇ ਸਨ ਮਾਤਾ ਜੀ ਨੂੰ ਦੇ ਦਿੱਤੇ। ਮਾਤਾ ਜੀ ਵਿਰਾਜ ਗਏ ਨੇ। ਰਾਤ ਨੂੰ ਆ ਕੇ ਇਸ ਨੇ ਜਿਹੜੀ ਉਹ ਪੋਟਲੀ ਅੱਖ ਬਚਾ ਕੇ ਚੁਰਾ ਲਈ। ਇਹ ਦੁਨਾ ਸਿੰਘ ਡੋਰੀਆ ਲਿਖਦਾ ਵੀ ਫਿਰ ਇੱਕ ਚੋਅ ਦੇ ਵਿੱਚ ਜਿਹੜੀ ਹੈ ਜਾ ਕੇ ਦੱਬ ਦਿੱਤੀ। ਤੇ ਰਾਤਰੀ ਨੂੰ ਉਹ ਚੋਅ ਦੇ ਵਿੱਚ ਪਾਣੀ ਆ ਗਿਆ ਤੇ ਉਹ ਰੁੜ੍ਹ ਗਈ ਬਾਅਦ ਦੇ ਵਿੱਚ। ਸੋ ਇਸ ਤਰ੍ਹਾਂ ਮਾਤਾ ਜੀ ਨੇ ਜਦੋਂ ਸਵੇਰੇ ਉਹ ਪੋਟਲੀ ਵੇਖੀ, ਉੱਥੇ ਨਾ ਮਿਲੀ ਤੇ ਇਹ ਪਾਸ ਹੀ ਸੀ ਗੰਗੂ ਬ੍ਰਾਹਮਣ। ਤੇ ਕਹਿਣ ਲੱਗੇ ਮਾਤਾ ਜੀ ਵੀ ਚਲੋ ਕੋਈ ਗੱਲ ਨਹੀਂ, ਮਾਇਆ ਚਲੀ ਗਈ, ਕੋਈ ਗੱਲ ਨਹੀਂ। ਜਿੱਥੇ ਹੋਰ ਇੰਨਾ ਕੁਝ ਖੋਇਆ, ਉੱਥੇ ਇਹ ਜਦੋਂ ਮਾਇਆ ਦੀ ਪੋਟਲੀ ਚਲੀ ਗਈ, ਕੁਝ ਨਹੀਂ। ਤੇ ਗੰਗੂ ਬ੍ਰਾਹਮਣ ਨੂੰ ਗੁੱਸਾ ਲੱਗਾ, ਕਹਿਣ ਲੱਗਾ ਮਾਤਾ ਜੀ ਮੈਂ ਤੁਹਾਡੀ ਸੇਵਾ ਕੀਤੀ ਹੈ ਤੇ ਤੁਸੀਂ ਮੈਨੂੰ ਸੁਣਾ ਕੇ ਕਹਿ ਰਹੇ ਹੋ ਵੀ ਪੋਟਲੀ ਤੂੰ ਚੁੱਕੀ ਹੈ। ਸੋ ਇਸ ਤਰ੍ਹਾਂ ਇਹਨਾਂ ਦੀ ਵਾਰਤਾਲਾਪ ਹੋਈ, ਬੜਾ ਚਿੜ ਗਿਆ। ਘਰ ਦੇ ਵਿੱਚੋਂ ਮਾਤਾ ਜੀ ਤੇ ਜਿਹੜੇ ਹਨ ਉਹ ਲਾਲ, ਉਹ ਫੁੱਲਾਂ ਵਰਗੇ ਬਾਹਰ ਕੱਢ ਦਿੱਤੇ। ਤੇ ਉੱਥੇ ਸਾਰਿਆਂ ਨੇ ਜਿਹੜੇ ਸਹੇੜੀ ਦੇ ਵਿੱਚ ਜਿਹੜੇ ਨਗਰ ਨਿਵਾਸੀ ਸਨ ਉਹਨਾਂ ਨੂੰ ਵੀ ਕਹਿ ਦਿੱਤਾ ਵੀ ਤੁਸੀਂ ਵੀ ਇਹਨਾਂ ਨਾਲ ਵਰਤੋ ਨਾ। ਉਹਨਾਂ ਨੇ ਵੀ ਸਾਰਿਆਂ ਨੇ ਬੂਹੇ ਘੇਰ ਲਏ। ਮਾਤਾ ਜੀ ਜਾ ਕੇ ਕਿੱਕਰ ਦੇ ਦਰਖਤ ਥੱਲੇ ਕੁਝ ਕੁ ਜਿਹੜੇ ਸਨ ਘਾਹ ਸਨ ਉੱਥੇ ਬਹਿ ਗਏ। ਇੱਧਰ ਗੰਗੂ ਦੇ ਮਨ ਵਿੱਚ ਕਪਟ ਆਇਆ, ਜਾ ਕੇ ਸਰਹੰਦ ਦੇ ਵਿੱਚ ਇਹਨੇ ਖਬਰ ਦੇ ਦਿੱਤੀ ਵੀ ਚਲੋ ਇੱਧਰੋਂ ਇਹ ਜਿਹੜੀ ਮੇਰੀ ਮਾਇਆ ਰੁੜ ਗਈ ਤੇ ਮੈਂ ਉੱਧਰੋਂ ਜਿਹੜਾ ਹੈ ਇਹਨਾਂ ਤੋਂ ਹਰਜਾਨਾ ਜਿਹੜਾ ਹੈ ਮੈਂ ਭਰਾਂਗਾ ਤੇ ਮੈਂ ਜਿਹੜਾ ਮੈਨੂੰ ਇਨਾਮ ਮਿਲੇਗਾ ਉਹ ਪ੍ਰਾਪਤ ਕਰਾਂਗਾ। ਇਸ ਤਰ੍ਹਾਂ ਅਗਾਂਹ ਜਾ ਕੇ ਇਹਨੇ ਖਬਰ ਦਿੱਤੀ। ਹੱਲੇ ਦੇ ਨਾਲ ਹੀ ਦਸਤਾ ਆ ਕੇ ਇਹਨਾਂ ਨੂੰ ਪੁੱਛਣ ਲੱਗਾ ਮਾਤਾ ਜੀ ਨੂੰ ਵੀ ਤੁਸੀਂ ਕੌਣ ਹੋ? ਮਾਤਾ ਜੀ ਕਹਿਣ ਲੱਗੇ ਵੀ ਸੱਚ ਵੀ ਬੋਲਿਆ ਜਾਵੇ ਤੇ ਇਹਨਾਂ ਨੂੰ ਪਤਾ ਵੀ ਨਾ ਲੱਗੇ। ਤੇ ਕਹਿਣ ਲੱਗੇ ਮੈਂ ਮਲਾਹ ਦੀ ਜਿਹੜੀ ਹਾਂ ਘਰ ਵਾਲੀ ਹਾਂ ਤੇ ਇਹ ਜਿਹੜੇ ਹਨ ਮੇਰੇ ਪੁੱਤਰ ਹਨ। ਸੱਚ ਵੀ ਇਹ ਮਲਾਹ ਦੇ ਸੀ ਨਾ, ਕੱਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬੇੜੇ ਤਾਰਦੇ ਸਨ ਵੱਡੇ ਵੱਡੇ, ਭਾਵੇਂ ਸੰਸਾਰ ਦਾ ਬੇੜਾ ਤੇ ਭਾਵੇਂ ਨਿਰੰਕਾਰ ਦੇ ਵੱਲ ਜਾਣ ਦਾ ਬੇੜਾ, ਦੋਵੇਂ ਪਾਤਸ਼ਾਹ ਤਾਰਨ ਵਾਲੇ। ਤੇ ਸੱਚ ਵੀ ਸੀ ਤੇ ਪਤਾ ਵੀ ਨਹੀਂ ਲੱਗਾ, ਪਰ ਉਹਨਾਂ ਕਿਹਾ ਵੀ ਇਹ ਜਿਹੜੇ ਮੁਖੜੇ ਵੇਖ ਰਹੇ ਹਾਂ ਨਾ ਅਸੀਂ ਦੋ ਲਾਲ, ਇਹ ਫੁੱਲਾਂ ਵਰਗੇ, ਤੇ ਇਹ ਕਿਸੇ ਮਲਾਹ ਦੇ ਨਹੀਂ ਜਾ, ਸੱਚ ਬੋਲੋ।
ਸੱਚ ਬੋਲੋ, ਸੱਚ ਨਾ ਬੋਲਿਆ। ਤੇ ਕਹਿਣ ਲੱਗੇ ਤੁਸੀਂ ਸੱਚ ਨਹੀਂ ਬੋਲਿਆ ਤੇ ਹੁਣ ਅਸੀਂ ਇਹ ਜਿਹੜਾ ਹੈ ਤੁਹਾਨੂੰ ਕਾਰਜ ਕਰਾਂਗੇ, ਤੁਹਾਨੂੰ ਸਜ਼ਾ ਦੇਵਾਂਗੇ। ਤੇ ਮਾਤਾ ਜੀ ਬੇਖੌਫ ਹਨ, ਬੱਚੇ ਵੀ ਬੇਖੌਫ ਹਨ। ਕਹਿੰਦੇ ਧੰਦ ਪਏ ਸਨ, ਕਈ ਆਖ ਦਿੰਦੇ ਪ੍ਰਚਾਰਕ ਜੀ ਕਹਿੰਦੇ ਡਰੇ ਸਹਿਮੇ ਸਨ। ਨਹੀਂ ਭਾਈ, ਉਹ ਕਲਗੀਧਰ ਦੇ ਸੁਪੁੱਤਰ ਸਨ ਤੇ ਮਾਤਾ ਵੀ ਕਲਗੀਧਰ ਦੇ ਸਨ, ਉਹ ਸਹਿਮੇ ਨਹੀਂ ਸਨ, ਬੜੇ ਬੁਲੰਦ ਚਿਹਰੇ ਸਨ। ਉਹਨਾਂ ਨੂੰ ਫੜ ਕੇ ਫਿਰ ਕਹਿੰਦੇ ਕੋਤਵਾਲੀ ਦੇ ਵਿੱਚ ਠਹਿਰਾਇਆ ਗਿਆ 9 ਪੋਹ ਦੀ ਰਾਤ। ਸੋ ਅਗਾਂਹ ਜਾ ਕੇ 10 ਪੋਹ ਦੀ ਰਾਤ ਜਿਹੜੀ ਹੈ ਫਿਰ ਸ਼ਾਮੀ ਜਾ ਕੇ ਤੇ ਸਰਹੰਦ ਸੂਬੇ ਦੇ ਅੱਗੇ ਜ਼ਾਹਰ ਕੀਤਾ ਗਿਆ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਤੇ ਸੂਬੇ ਨੇ ਇੱਕ ਵਿਉਂਤ ਘੜੀ ਵੀ ਇਹ ਬੱਚੇ ਨੇ, ਮਾਤਾ ਜੀ ਤੇ ਡੋਲਣ ਵਾਲੇ ਨਹੀਂ, ਕਿਉਂਕਿ ਇਹਨਾਂ ਦੇ ਪਤੀ ਨੇ ਤੇ ਆਪਣਾ ਸੀਸ ਦੇ ਦਿੱਤਾ। ਸਿਰ ਦੀਜੈ ਬਾਂਹ ਨਾ ਛੋਡੀ, ਸਿਰ ਦੇ ਦਿੱਤਾ ਪਰ ਬਾਂਹ ਨਹੀਂ ਜੇ ਛੱਡੀ, ਤਾਂ ਇਹਨਾਂ ਨੂੰ ਸਮਝਾਉਣ ਦਾ ਫਾਇਦਾ ਨਹੀਂ। ਆਪਾਂ ਇਸ ਤਰ੍ਹਾਂ ਕਰੀਏ, ਬੱਚਿਆਂ ਨੂੰ ਫੁਸਲਾ ਲਈਏ। ਕਚਹਿਰੀ ਦੇ ਵਿੱਚ ਬੱਚਿਆਂ ਨੂੰ ਹਾਜ਼ਰ ਕੀਤਾ ਗਿਆ ਤੇ ਬੱਚਿਆਂ ਨੇ ਕੀ ਆਖਿਆ ਜੀ ਗੱਜ ਕੇ, ਆਪਾਂ ਅੱਜ ਕੱਲ੍ਹ ਉਹ ਫਤਿਹ ਜਿਹੜੀ ਆ ਨਾ ਢਿੱਲੀ ਜਿਹੀ ਬੁਲਾ ਦਿੰਦੇ ਹਾਂ, ਕਈ ਤੇ ਫਤਿਹ ਪੂਰੀ ਨਹੀਂ ਬੁਲਾਉਂਦੇ, ਕਹਿੰਦੇ ਜੀ ਖਾਲਸਾ ਤੇ ਫਤਿਹ। ਪਰ ਉੱਥੇ ਉਹ ਜਿਹੜੇ ਸਾਹਿਬਜ਼ਾਦੇ ਹਨ ਨਾ, ਮਹਾਂਪੁਰਸ਼ਾਂ ਨੇ ਗੱਜ ਕੇ ਫਤਿਹ ਬੁਲਾਈ। ਗੱਜ ਕੇ ਬੁਲਾ ਦਿਓ ਜੀ ਇੱਕ ਵਾਰ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਬਾਬਾ ਜੀ ਨੇ ਫਤਿਹ ਬੁਲਾਈ। ਤੇ ਹੁਣ ਪਿਆਰ ਨਾਲ ਪਹਿਲਾਂ ਪੁੱਛਦੇ ਨੇ, ਕੀ ਪੁੱਛਦੇ ਨੇ ਵੀ ਤੁਸੀਂ ਤੁਹਾਡੀਆਂ ਉਮਰਾਂ ਬੜੀਆਂ ਛੋਟੀਆਂ ਨੇ, ਉਹ ਇਸ ਤਰ੍ਹਾਂ ਕਰੋ ਤੁਸੀਂ ਆਪਣੇ ਧਰਮ ਤੋਂ ਮੁਨਕਰ ਹੋ ਜਾਓ, ਤੁਹਾਨੂੰ ਜੋ ਚਾਹੇ ਦੇ ਦਿੰਦੇ ਹਾਂ। ਅੱਜ ਕੱਲ੍ਹ ਦਾ 7 ਤੇ 9 ਸਾਲਾਂ ਦਾ ਕਾਕਾ ਹੋਵੇ ਜੀ, ਉਹਨੂੰ ਟੌਫੀ ਦੇ ਕੇ ਜਿੱਧਰ ਨੂੰ ਮਰਜ਼ੀ ਤੋਰ ਲਓ, ਛੋਟੀ ਜਿਹੀ ਟੌਫੀ ਦਿਓ ਤੇ ਜਿੱਧਰ ਨੂੰ ਮਰਜ਼ੀ ਤੋਰ ਲਓ। ਇੱਧਰ ਬਾਬਾ ਜੀ ਦੀ ਉਮਰ 9 ਸਾਲ ਤੇ 7 ਸਾਲ, ਬਾਬਾ ਜੋਰਾਵਰ ਸਿੰਘ ਜੀ 9 ਸਾਲ ਤੇ ਬਾਬਾ ਫਤਿਹ ਸਿੰਘ ਜੀ 7 ਸਾਲ ਉਮਰ। ਤੇ ਕਿਹਾ ਗਿਆ ਬਾਬਾ ਜੀ ਧਰਮ ਛੱਡ ਦਿਓ, ਜੋ ਆਖੋਗੇ ਉਹ ਮਿਲ ਜਾਏਗਾ, ਹਾਲੇ ਉਮਰ ਛੋਟੀ ਹੈ, ਵੱਡੇ ਹੋ ਕੇ ਤੁਹਾਨੂੰ ਬੇਗਮਾਂ ਸੋਹਣੀਆਂ ਮਿਲ ਜਾਣਗੀਆਂ, ਇਸਤਰੀਆਂ ਦੇ ਦਿਆਂਗੇ ਬੜੀਆਂ ਸੁੰਦਰ, ਆਪਣੀਆਂ ਧੀਆਂ ਦੇ ਰਿਸ਼ਤੇ ਤੁਹਾਨੂੰ ਕਰਵਾ ਦਿਆਂਗੇ। ਬਾਬਾ ਜੀ ਆਖਿਆ ਵੀ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਬੁਲੰਦ ਸਨ। ਉਹ ਰਾਤ ਇਸ ਤਰ੍ਹਾਂ ਬੀਤੀ, ਠੰਡੇ ਬੁਰਜ ਵਿੱਚ ਰੱਖਿਆ ਗਿਆ। ਕਹਿੰਦੇ ਠੰਡੇ ਬੁਰਜ ਦੀ ਉਚਾਈ ਜਿਹੜੀ ਸੀ 140 ਫੁੱਟ ਸੀ ਤੇ ਲਾਗੋਂ ਜਿਹੜਾ ਸੀ ਇੱਕ ਨਹਿਰ ਵਗਦੀ ਸੀ, ਉੱਥੇ ਜਿਹੜਾ ਸੀ ਇਹ ਵਜੀਦਾ ਠੰਡ ਗਰਮੀ ਦੇ ਵਿੱਚ ਰਹਿੰਦਾ ਹੁੰਦਾ ਸੀ ਵੀ ਉੱਥੇ ਠੰਡੀ ਹਵਾ ਚੱਲਣੀ, ਉਹ ਠੰਡੀ ਨਹਿਰ ਦੇ ਪਾਸ ਸੀ, ਹਵਾ ਦੇ ਨਾਲ ਉਹ ਨਹਿਰ ਦੇ ਨਾਲ ਲੱਗਣੀ ਹਵਾ ਤੇ ਠੰਡੀ ਠੰਡੀ ਹਵਾ ਆਉਣੀ, ਗਰਮੀ ਦੇ ਵਿੱਚ ਉੱਥੇ ਬਹਿੰਦਾ ਸੀ। ਤਸੀਹਾ ਦੇਣ ਵਾਸਤੇ ਇਹ ਕਾਕਿਆਂ ਨੂੰ, ਇਹ ਪਾਤਸ਼ਾਹ ਦੇ ਬੱਚਿਆਂ ਨੂੰ ਜਿਹੜਾ ਡਲਾਉਣ ਵਾਸਤੇ, ਇਹਨਾਂ ਦੇ ਹਿਰਦੇ ਜਿਹੜੇ ਸਨ ਧਧਕਾਉਣ ਵਾਸਤੇ ਉਹ ਠੰਡੇ ਬੁਰਜ ਵਿੱਚ ਰੱਖਿਆ ਗਿਆ। ਅੱਜ ਵੇਖਦੇ ਹਾਂ ਠੰਡੇ ਬੁਰਜ ਦੇ ਵਿੱਚ ਉਹ ਪਾਤਸ਼ਾਹ ਜੀ ਦੇ ਉਸ ਤਰ੍ਹਾਂ ਹੀ ਉੱਚੇ ਮਹਿਲ ਸਜ ਰਹੇ। ਉੱਥੇ ਰੱਖਿਆ ਗਿਆ ਮਾਤਾ ਜੀ, ਮਾਤਾ ਗੁਜਰੀ ਜੀ ਨੇ ਰਾਤਰੀ ਸਾਰੀ ਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਤਿਹਾਸ ਸੁਣਾਇਆ। ਉਹ ਬੁਲੰਦੀਆਂ ਬਾਰੇ ਦੱਸਿਆ ਵੀ ਜਿਹੜੀਆਂ ਗੁਰੂ ਹਰਗੋਬਿੰਦ ਸਾਹਿਬ ਨੇ ਛੋਹਿਆ, ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਜੋ ਸ਼ਹਾਦਤ ਦਿੱਤੀ, ਜੋ ਸਿੱਖਾਂ ਨੇ ਸ਼ਹਾਦਤ ਦਿੱਤੀ, ਸਾਰੀਆਂ ਹੀ ਰਾਤ ਵਿੱਚ ਮਾਤਾ ਜੀ ਦੱਸਦੇ ਨੇ ਪ੍ਰੇਮ ਦੇ ਨਾਲ। ਇੱਥੇ ਸਿੱਖਿਆ ਵੀ ਮਿਲਦੀ ਹੈ ਵੀ ਭਾਈ ਬੱਚਿਆਂ ਨੂੰ ਚੰਗੇ ਰਾਹ ਤੇ ਪਾਉਣਾ ਤੇ ਸਿੱਖਿਆ ਦੇਣੀ ਪੈਣੀ। ਅੱਜ ਕੱਲ੍ਹ ਅਸੀਂ ਬੱਚਿਆਂ ਦੇ ਨਾਮ ਵੀ ਇਸ ਤਰ੍ਹਾਂ ਦੇ ਰੱਖ ਲਏ ਨੇ, ਬੱਚੇ ਨੂੰ ਟਿੰਨੂ ਮਿੰਨੂ ਛਿੰਨੂ ਕਹਿ ਕੇ ਬੁਲਾਉਂਦੇ ਆ ਤੇ ਉਸ ਤਰ੍ਹਾਂ ਦਾ ਹੀ ਹੁੰਦਾ ਫਿਰ। ਇੱਥੇ ਤੇ ਨਾਮ ਰੱਖਣੇ ਸੀ ਇਸ ਤਰ੍ਹਾਂ ਬੁਲੰਦ, ਜਿਹੜੇ ਜਿਹੜੇ ਨਾਮਾਂ ਨੂੰ ਸੁਣ ਕੇ ਅੰਦਰ ਚਾਅ ਵੀ ਖਿੜੇ ਤੇ ਅੰਦਰ ਜੋਸ਼ ਵੀ ਆਵੇ। ਜੋਰਾਵਰ ਦੇਖੋ ਕਿੰਨਾ ਸੋਹਣਾ ਨਾਮ ਹੈ, ਫਤਿਹ ਸਿੰਘ ਕਿੰਨਾ ਸੋਹਣਾ ਨਾਮ ਹੈ। ਭਾਈ ਬੀਬਾ, ਜੇ ਤੂੰ ਬੱਚਾ ਪਾਲਣਾ ਨਾ, ਬੱਚਾ ਜੰਮਣਾ ਹੈ ਤੇ ਉਹਦਾ ਨਾਮ ਚੰਗਾ ਰੱਖ, ਉਹਨੂੰ ਸਿੱਖਿਆ ਵੀ ਚੰਗੀ ਦੇ। ਇਹ ਨਾ ਹੋਵੇ ਵੀ ਬਾਬਾ ਫਤਿਹ ਸਿੰਘ ਨਾਮ ਰੱਖ ਦੇ ਤੇ ਬਾਅਦ ਦੇ ਵਿੱਚ ਉਹ ਸੂਟੇ ਲਾਉਂਦਾ ਫਿਰ। ਸਿੱਖਿਆ ਵੀ ਤੈਂ ਦੇਣੀ ਹੈ। ਮਾਤਾ ਜੀ ਸਾਰੀ ਰਾਤਰੀ ਜਿਹੜੀ ਹੈ ਨਾ, ਉਹ ਦੋ ਜਿਹੜੇ ਸੂਰਬੀਰ ਮਹਾਂਪੁਰਸ਼ ਹੀ ਕਹਾਂਗਾ, ਬਾਬਾ ਜੀ ਕਹਾਂਗਾ, ਉਹ ਉਹਨਾਂ ਨੂੰ ਸਿੱਖਿਆ ਦਿੰਦੇ ਗਏ। ਅਗਲੀ ਸਵੇਰ ਹੋਈ, ਇਹਨਾਂ ਵਿਉਂਤਬੰਦੀ ਕੀਤੀ ਵੀ ਇਹ ਬੱਚੇ ਨੇ, ਇਹਨਾਂ ਨੂੰ ਫਿਰ ਫੁਸਲਾ ਲਈਏ। ਅੱਜ ਜਿਹੜੀ ਇਹ ਛੋਟੀ ਬਾਰੀ ਖੋਲ੍ਹ ਦਿੱਤੀ। ਪਹਿਲਾਂ ਵੱਡੇ ਦਰਵਾਜ਼ੇ ਹੁੰਦੇ ਸਨ ਲੱਕੜ ਦੇ, ਅੱਜ ਕੱਲ੍ਹ ਤੇ ਕਿਤੇ ਦੇਖਣ ਨੂੰ ਮਿਲਦੇ ਨਹੀਂ। ਵੱਡੇ ਦਰਵਾਜ਼ੇ ਹੁੰਦੇ ਸਨ, ਵਿੱਚੋਂ ਛੋਟੀ ਮੋਰੀ ਖੋਲ੍ਹੀ ਜਾਂਦੀ ਸੀ, ਉਹਦੇ ਵਿੱਚੋਂ ਕੋਈ ਆਉਂਦਾ ਜਾਂਦਾ ਸੀ। ਜਦੋਂ ਰਾਜੇ ਨੇ ਨਿਕਲਣਾ, ਫਿਰ ਕਿਤੇ ਵੱਡਾ ਜਿਹੜਾ ਸੀ ਦਰਵਾਜ਼ਾ ਖੋਲ੍ਹਦੇ ਸੀ। ਇਹਨਾਂ ਆਖਿਆ ਵੀ ਵੱਡਾ ਦਰਵਾਜ਼ਾ ਬੰਦ ਹੀ ਕਰ ਦਈਏ, ਹੁਣ ਛੋਟੀ ਜਿਹੜੀ ਉਹ ਮੋਰੀ ਜਿਹੀ ਖੋਲ੍ਹ ਦਈਏ। ਜਿਸ ਤਰ੍ਹਾਂ ਅਸੀਂ ਜਾਂਦੇ ਹਾਂ ਯਾਦਗਾਰ ਸਾਹਿਬ, ਉਹ ਛੋਟੀ ਜਿਹੀ ਮੋਰੀ ਹੈ, ਵੱਡਾ ਦਰਵਾਜ਼ਾ ਵੀ ਹੈ। ਸੋ ਇਸ ਤਰ੍ਹਾਂ ਜੀ ਬਾਬਾ ਜੀ ਦੂਸਰਾ ਦੂਸਰਾ ਦਿਨ ਹੈ ਜੀ ਹੁਣ ਕਚਹਿਰੀ ਵਿੱਚ ਸ਼ਾਮਲ ਹੋਣ ਦਾ। ਤੇ ਉੱਥੇ ਪਹਿਲਾਂ ਜਿਹੜੇ ਸਨ ਇਹ ਹੁਕਮਰਾਨ, ਉਹਨਾਂ ਦੇ ਬੰਦੇ ਪਹਿਲਾਂ ਆਪ ਗਏ, ਸੀਸ ਝੁਕਾ ਕੇ, ਸਿਰ ਝੁਕਾਇਆ ਵੀ ਜਿਸ ਤਰ੍ਹਾਂ ਅਸੀਂ ਕਰਾਂਗੇ ਉਵੇਂ ਹੀ ਇਹ ਜਿਹੜੇ ਬੱਚੇ ਹਨ ਇਹ ਕਰਨਗੇ। ਸੀਸ ਝੁਕਾ ਕੇ ਅੰਦਰ ਗਏ। ਬਾਬਾ ਜੀ ਵੇਖਿਆ, ਬਾਬਾ ਫਤਿਹ ਸਿੰਘ ਜੀ ਨੇ ਇਸ਼ਾਰਾ ਕੀਤਾ ਤੇ ਇਸ਼ਾਰਾ ਇੱਕ ਦੂਸਰੇ ਦਾ ਸਮਝ ਵੀ ਲਿਆ ਦੋਨਾਂ ਨੇ। ਬਾਬਾ ਜੀ ਨੇ, ਬਾਬਾ ਜੋਰਾਵਰ ਸਿੰਘ ਜੀ ਨੇ ਚਰਨ ਅਗਾਂਹ ਨੂੰ ਕਰਕੇ ਨਾ ਆਪਣਾ ਵਿਖਾ ਕੇ ਵਜੀਦੇ ਵੱਲ ਤੇ ਹੱਥ ਪਾ ਕੇ ਦਰਵਾਜ਼ੇ ਨੂੰ ਸਿਰ ਪਿੱਛੇ ਨੂੰ ਕੀਤਾ। ਇਸ ਤਰ੍ਹਾਂ ਬਾਬਾ ਫਤਿਹ ਸਿੰਘ ਜੀ ਨੇ ਕੀਤਾ। ਇਹ ਇਹਨਾਂ ਦੀ ਵਿਉਂਤਬੰਦੀ ਫੇਰ ਹੋਈ। ਤੇ ਫਿਰ ਉਸੇ ਤਰ੍ਹਾਂ ਬਾਬਾ ਜੀ ਨੇ ਜਾ ਕੇ ਗੱਜਵੀਂ ਆਵਾਜ਼ ਦੇ ਵਿੱਚ ਫਤਿਹ ਗਜਾ ਦਿੱਤੀ। ਤੇ ਸਰਹੰਦ ਸੂਬਾ ਉੱਥੇ ਵੀ ਜਿਹੜਾ ਇੱਕ ਵਾਰ ਡੋਲ ਗਿਆ ਵੀ ਇਹ ਬੱਚੇ ਨਹੀਂ ਤੇ ਬਹੁਤ ਵੱਡੇ ਹਨ। ਸੀਸ ਝੁਕਾਉਣ ਨੂੰ ਇਹਦਾ ਚਿੱਤ ਕੀਤਾ, ਪਰ ਫਿਰ ਇੱਧਰ ਜਿਹੜਾ ਹੈ ਨਾ ਝੂਠਾ ਆਨੰਦ ਬੋਲ ਪਿਆ। ਕਹਿੰਦੇ ਸੱਚਾ ਆਨੰਦ ਨਹੀਂ, ਪਰ ਨਹੀਂ, ਝੂਠਾ ਹੀ ਹੈ।
ਕਹਿਣ ਲੱਗਾ ਵਜ਼ੀਰ ਖਾਨ ਜੀ, ਇਹ ਜਿਹੜੇ ਜੰਮਦੀਆਂ ਸੂਰਾਂ ਦੇ ਮੂੰਹ ਤਿੱਖੇ ਹੁੰਦੇ ਨੇ, ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ। ਕੰਨ ਵਿੱਚ ਜਿਹੜਾ ਹੈ ਨਾ ਜ਼ਹਿਰ ਭਰ ਦਿੱਤੀ। ਫਿਰ ਇੱਕ ਪਾਸੇ ਬੈਠਾ ਸੀ ਸ਼ੇਰ ਮੁਹੰਮਦ ਖਾਨ, ਮਲੇਰਕੋਟਲੇ ਦਾ ਨਵਾਬ। ਇਹਨੂੰ ਪੁੱਛਿਆ ਗਿਆ ਵੀ ਇਹਨਾਂ ਨਾਲ ਕੀ ਕੀਤਾ ਜਾਵੇ। ਇਹਨੇ ਹਾਅ ਦਾ ਨਾਅਰਾ ਮਾਰਿਆ, ਕਹਿੰਦਾ ਵੀ ਨਹੀਂ, ਬੱਚਿਆਂ ਨਾਲ ਨਹੀਂ, ਹਾਂ ਜੇ ਗੁਰੂ ਗੋਬਿੰਦ ਸਿੰਘ ਮੇਰੇ ਸਾਹਮਣੇ ਆ ਜਾਏ ਤੇ ਮੈਂ ਉਹਦੇ ਨਾਲ ਦੋ ਦੋ ਹੱਥ ਕਰਾਂਗਾ, ਭਾਵੇਂ ਮੇਰੇ ਭਾਈ ਨੂੰ ਮਾਰੇ, ਪਰ ਬੱਚਿਆਂ ਨਾਲ ਨਹੀਂ। ਇੱਥੇ ਵੀ ਹਾਰ ਗਏ ਜੀ। ਫਿਰ ਤੀਸਰਾ ਦਿਨ ਆਇਆ ਤੇ ਸੂਰਬੀਰ ਯੋਧੇ ਜਦੋਂ ਚੱਲਣ ਲੱਗੇ, ਮਾਤਾ ਗੁਜਰੀ ਜੀ ਪਾਸੋਂ ਵਿਦਾਇਗੀ ਲੈਣ ਲੱਗੇ ਤੇ ਮਾਤਾ ਗੁਜਰੀ ਜੀ ਕਹਿੰਦੇ ਹਨ, जाने से पहले आओ गले से लगा तो लूं, सिर में कंघी कर दूं, चेहरे जरा धुला तो लूं। ਗੱਲ ਸੁਣਨ ਵਾਲੀ ਹੈ ਜੀ। ਮਾਤਾ ਜੀ ਜਾਣ ਲੱਗਿਆਂ ਨੂੰ ਕਹਿ ਰਹੇ ਨੇ, ਹੁਣ ਪਤਾ ਵੀ ਕੀ ਵਾਪਰਨਾ ਹੈ, ਜਾਣੀ ਜਾਣ ਨੇ। सिर में कंघी कर दूं, चेहरे जरा धुला तो दूं, नन्हे से शीशों पर नन्ही सी कलगी लगा तो दूं, मरने से पहले तुम्हें दूल्हा बना तो लूं। ਇਹ ਮਾਤਾ ਗੁਜਰੀ ਜੀ ਦਾ ਜਿਗਰਾ ਹੈ। ਤੇ ਫਿਰ ਇਹ ਲਾਲ ਚੱਲੇ ਹਨ ਬੁਲੰਦ ਚਿਹਰੇ, ਇੱਥੋਂ ਤੱਕ ਵੀ ਕਹਿੰਦੇ ਵੀ ਛੋਟੀਆਂ ਛੋਟੀਆਂ ਸ੍ਰੀ ਸਾਹਿਬਾਂ ਨੇ ਬਾਬਾ ਜੀ ਪਾਸ ਚਿਹਰੇ ਗਦਗਦ ਕਰਦੇ ਨੇ, ਖਿੜੇ ਪਏ ਨੇ। ਤੇ ਸੂਬਾ ਸਰਹੰਦ ਨੂੰ ਅੱਜ ਵੀ ਜਿਹੜਾ ਹੈ ਉਹਨਾਂ ਨੇ ਫਿਰ ਇਸ ਤੀਸਰੇ ਦਿਨ ਵੀ 13 ਪੋਹ ਵਾਲੇ ਦਿਨ ਬਾਬਾ ਜੀ ਨੇ ਫਿਰ ਜਾ ਕੇ ਫਤਿਹ ਬੁਲਾਈ, ਜਿਹੜੀ ਅੱਜ ਕੱਲ੍ਹ ਅਸੀਂ ਬੁਲੰਦ ਚਿਹਰੇ ਨਾਲ ਨਹੀਂ ਬੁਲਾਉਂਦੇ, ਗੱਜ ਕੇ ਫਤਿਹ ਬੁਲਾਈ ਹੈ। ਪਤਾ ਲੱਗਿਆ ਵੀ ਡੋਲਣਾ ਨਹੀਂ, ਫਤਵਾ ਜਾਰੀ ਕੀਤਾ। ਉੱਥੇ ਫਿਰ ਇੱਕ ਛੋਟੀ ਜਿਹੀ ਘਟਨਾ ਹੋਰ ਆਪ ਜੀ ਨੂੰ ਬਿਆਨ ਕਰਦੀ ਹੈ। ਉੱਥੇ ਖੂਹ ਸੀ, ਕਹਿੰਦੇ ਖੂਹ ਦੇ ਵਿੱਚ ਵੀ ਇਹਨਾਂ ਨੂੰ ਪੁੱਠਾ ਲਮਕਾਇਆ ਗਿਆ। ਜਦੋਂ ਕਾਰ ਸੇਵਾ ਹੋਈ, ਬਾਬਾ ਜੀ ਨੇ ਬੰਦ ਕਰ ਦਿੱਤੀ। ਫਿਰ ਉੱਥੇ ਇੱਕ ਦਰਖਤ ਵੀ ਸੀ, ਕਹਿੰਦੇ ਜਿਨ੍ਹਾਂ ਨਾਲ ਬੰਨ੍ਹ ਕੇ ਇਹਨਾਂ ਨੂੰ ਗਲੇਲੇ ਮਾਰੇ ਗਏ। ਬਾਬਾ ਜੀ ਦੇ ਅੱਖ ਤੇ ਕਹਿੰਦੇ ਗਲੇਲਾ ਲੱਗਾ, ਬਾਬਾ ਜੀ ਪ੍ਰਸੰਨ ਹੋ ਗਏ। ਬਾਬਾ ਫਤਿਹ ਸਿੰਘ ਜੀ ਜਦੋਂ ਅੱਖ ਤੇ ਗਲੇਲਾ ਲੱਗਾ ਨਾ ਜੀ, ਬਾਬਾ ਫਤਿਹ ਸਿੰਘ ਜੀ ਹੱਸ ਪਏ। ਜੋਰਾਵਰ ਸਿੰਘ ਪੁੱਛਦੇ ਵੀ ਕੀ ਗੱਲ ਭਰਾਤਾ ਜੀ, ਕੀ ਗੱਲ ਹੈ, ਹੱਸਦੇ ਕਿਉਂ? ਕਹਿੰਦੇ ਇਹੋ ਜਿਹੇ ਗਲੇਲੇ ਰੋਜ਼ ਲੱਗਣ ਜਿਨ੍ਹਾਂ ਵਿੱਚ ਰੱਬ ਚੇਤੇ ਆ, ਦੁੱਖ ਦਾਰੂ ਸੁੱਖ ਰੋਗ ਪਾਏ। ਤੇ ਫਿਰ ਫਤਵਾ ਜਾਰੀ ਕੀਤਾ ਵੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਬਾਬਾ ਜੀ ਖਲੋ ਗਏ ਨੇ। ਕੀ ਕਹਿ ਰਹੇ ਨੇ? ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਜਪੋ।
ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ
ਨੀਹਾਂ ਲਾਉਣ ਲੱਗੇ ਹਨ, ਕਹਿਣ ਲੱਗੇ ਵੀ ਨੀਹਾਂ ਦੀ ਜਿਹੜੀ ਹੈ ਇੱਟਾਂ ਨੇ, ਇਹਨਾਂ ਨੂੰ ਨਾ ਭੰਨਿਆ ਜਾਵੇ, ਖਜ਼ਾਨੇ ਦੀ ਇੱਟ ਹੈ। ਤੇ ਬਾਬਾ ਜੀ ਦੇ ਜਿਹੜੇ ਗਿੱਟੇ ਭੰਨੇ ਜਾ ਰਹੇ ਨੇ ਟੇਸੀਆਂ ਦੇ ਨਾਲ। ਕਈ ਵਾਰ ਕਹਿੰਦੇ ਕੰਧ ਡਿੱਗੀ ਹੈ, ਫਿਰ ਆਖਰ ਨੂੰ ਕੰਧ ਬਣਾਉਣ ਲੱਗੇ, ਕੰਧ ਗੋਡਿਆਂ ਤੱਕ ਆਈ, ਕਹਿੰਦੇ ਬਾਬਾ ਜੀ ਦੇ ਗੋਡੇ ਤੇ ਜਿਹੜੀ ਟੇਸੀ ਮਾਰ ਕੇ ਗੋਡਾ ਭੰਨ ਦਿੱਤਾ। ਇਸੇ ਤਰ੍ਹਾਂ ਬਾਬਾ ਜੀ ਨੇ ਵਾਹਿਗੁਰੂ ਵਾਹਿਗੁਰੂ ਦਾ ਉਚਾਰਨ ਕੀਤਾ, ਪਰ ਡੋਲੇ ਨਹੀਂ। ਵੇਖੋ, ਉਮਰਾਂ ਛੋਟੀਆਂ ਨੇ, ਪਰ ਜਿਹੜੇ ਹਨ ਹਿਰਦੇ ਵਿੱਚੋਂ ਪੂਰਨ ਐ ਬੁਲੰਦੀ ਹੈ, ਕਿਤੇ ਢਿੱਲ ਨਹੀਂ। ਅੱਜ ਕੱਲ੍ਹ ਢਿੱਲ ਹੋ ਗਈ ਨਾ ਸਿੱਖਾਂ ਵਿੱਚ, ਕਦੇ ਸਿਰ ਮੁਨਾ ਲਿਆ, ਕਦੇ ਦਾੜ੍ਹੀ ਮੁਨਾ ਲਈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਜਿਹੜੀ ਨੀਂਹ ਹੈ ਜੀ ਸਿਰ ਤੱਕ ਆ ਗਈ, ਸਵਾਸ ਜਿਹੜੇ ਚੱਲਣੋਂ ਬੰਦ ਹੋ ਗਏ, ਬੇਹੋਸ਼ੀ ਦੀ ਹਾਲਤ ਵਿੱਚ ਆ ਗਏ, ਧਰਤੀ ਕਹਿੰਦੇ ਜਿਹੜੀ ਹੈ ਡੋਲ ਗਈ ਤੇ ਨੀਹਾਂ ਡਿੱਗ ਗਈਆਂ। ਤੇ ਇੱਧਰ ਜਿਹੜੇ ਜਲਾਦਾਂ ਨੇ ਆ ਕਰਕੇ ਗਲ ਦੇ ਉੱਪਰ ਜਿਹੜਾ ਹੈ ਛੁਰੀ ਚਲਾ ਦਿੱਤੀ। ਬਾਬਾ ਜੋਰਾਵਰ ਸਿੰਘ ਜੀ ਕਹਿੰਦੇ ਉਦੋਂ ਹੀ ਜਿਹੜਾ ਸੱਚਖੰਡ ਗਮਨ ਕਰ ਗਏ। ਬਾਬਾ ਫਤਿਹ ਸਿੰਘ ਦੇ ਗਲੂਏ ਮੁਬਾਰਕ ਤੇ ਜਦੋਂ ਛੁਰੀ ਚਲਾਈ ਨਾ ਜਲਾਦ ਨੇ, ਆਖਿਆ ਜਾਂਦਾ ਜੀ ਉਹ 13 ਮਿੰਟ ਉਹਨਾਂ ਦਾ ਸਰੀਰ ਜਿਹੜਾ ਇਹਨਾਂ ਨੂੰ ਤੜਪਦਾ ਰਿਹਾ, 13 ਮਿੰਟ ਤੜਪਦਾ ਰਿਹਾ। ਸਾਧ ਸੰਗਤ ਜੀ, ਇਹੋ ਜਿਹੀ ਵੱਡੀ ਸ਼ਹਾਦਤ ਹੈ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਇੱਥੇ ਹੀ ਜਿਹੜਾ ਹੈ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਰੋਹ ਸਭਨਾ ਕੀ ਰੇਣੁਕਾ, ਤਵ ਆਓ ਹਮਾਰੇ ਪਾਸ। ਸਾਧ ਸੰਗਤ ਜੀ, ਇਹ ਵੱਡੀਆਂ ਸ਼ਹਾਦਤਾਂ ਨੂੰ ਚੇਤੇ ਕਰ ਰਹੇ ਆ ਨਾ, ਤੇ ਗੁਰੂ ਸਾਹਿਬ ਦੇ ਪ੍ਰੇਮ ਵਿੱਚ ਵੀ ਆਉਣਾ ਚਾਹੀਦਾ। ਇੱਥੇ ਹੀ ਹੁਣ ਦਾਸ ਜਿਹੜਾ ਹੈ ਸਮਾਪਤੀ ਕਰਦਾ ਹੈ। ਵੱਡੇ ਵੱਡੇ ਜਿਹੜੇ ਗਿਆਨੀ ਜਨ ਇੱਥੇ ਆਏ ਹਨ, ਦਾਸ ਦੇ ਉਸਤਾਦ ਜੀ ਗਿਆਨੀ ਧਰਮ ਸਿੰਘ ਜੀ ਬੜੇ ਸਤਿਕਾਰ ਪਿਆਰ ਦੇ ਨਾਲ ਉਹ ਸਾਰੇ ਹੀ ਜਿਹੜੇ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹਨ, ਉਹਨਾਂ ਦਾ ਦਾਸ ਜਿਹੜਾ ਹੈ ਬੜਾ ਆਭਾਰੀ ਹੈ ਦਿਲ ਕਰਕੇ। ਤੇ ਨਾਲ ਹੀ ਜਿਨ੍ਹਾਂ ਤੋਂ ਦਾਸ ਨੇ ਕਥਾ ਸਿੱਖੀ, ਭਾਈ ਮਨਜੀਤ ਸਿੰਘ ਜੀ, ਉਹ ਵੀ ਹਾਜ਼ਰ ਹਨ। ਜਿੱਥੇ ਉਸਤਾਦ ਜਨ ਹਨ, ਉੱਥੇ ਜਿਹੜਾ ਇਹ ਵਿਦਿਆਰਥੀ ਬੋਲਦਾ ਚੰਗਾ ਨਹੀਂ ਲੱਗਦਾ। ਇਹਨਾਂ ਨੇ ਵਡਿਆਈ ਦਿੱਤੀ ਹੈ, ਬਹੁਤ ਧੰਨਵਾਦੀ ਹਾਂ। ਵਿਸ਼ੇਸ਼ ਕਰਕੇ ਧੰਨਵਾਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਅਤੇ ਆਪ ਸਰਬੱਤ ਸੰਗਤ ਦਾ। ਹੋਈ ਬੇਅੰਤ ਗੁਰ ਦੀ ਖਿਮਾ ਕਰੋ। ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੁੱਲਨਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।